ਮੈਂ ਨਾ ਘਰਦਿਆਂ ਨਾਲ ਲੜ ਕੇ ਮੈਂ ਵਿਆਹ ਕਰਾ ਲਿਆ ਸੀ ਦੂਜੀ ਥਾਂ ਤੇ।
ਅੱਛਾ ਜੀ।
ਤੇ ਮੈਂ ਉਹ ਸੰਦੀਪ ਦੇ ਕੋਲੇ ਚਲੀ ਗਈ ਸੀ।
ਅੱਛਾ ਜੀ।
ਸੰਦੀਪ ਤੋਂ ਬਾਅਦ ਮੇਰਾ ਜੀਅ ਨਹੀਂ ਲੱਗਿਆ ਉੱਥੇ।
ਅੱਛਾ ਜੀ।
ਮੈਂ ਬੱਚਿਆਂ ਕੋਲ ਜਾਣਾ ਚਾਹੁੰਦੀ ਸੀ।
ਹਾਂਜੀ।
ਇਹਨਾਂ ਨੇ ਘਰੇ ਆ ਕੇ ਮੇਰੇ ਕੁੱਟਮਾਰ ਕੀਤੀ। ਮੈਂ ਪਰਸੋਂ ਆਈ ਸੀ ਵੀਰਵਾਰ, ਅੱਜ ਕੁੱਟਮਾਰ ਕੀਤੀ ਇਹਨਾਂ ਨੇ ਮੇਰੇ ਨਾਲ।
ਅੱਛਾ ਜੀ। ਨਹੀਂ, ਕਿੰਨਾ ਟਾਈਮ ਤੁਸੀਂ ਰਹੇ ਆ? ਕੀ ਗੱਲ ਕੀ ਹੋਈ ਸੀਗੀ?
ਮੈਨੂੰ 4 ਕੁ ਮਹੀਨੇ ਹੋਏ ਜੀ ਉੱਥੇ ਰਹਿੰਦੀ ਨੂੰ।
ਅੱਛਾ ਜੀ।
ਬਸ ਮੈਂ ਉੱਥੋਂ ਆ ਗਈ ਸੀ।
ਅੱਛਾ ਜੀ। ਹੁਣ ਕਿਹਨੇ ਕੁੱਟਮਾਰ ਕੀਤੀ? ਕੌਣ ਸੀ ਉਹ?
ਸੰਦੀਪ।
ਕੌਣ ਸੀ? ਕੀ ਨਾਂ ਕੀ ਉਹਨਾਂ ਦੇ?
ਸੰਦੀਪ ਜੀ।
ਕਿੱਥੇ ਰਹਿੰਦੇ ਉਹ? ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ 3 ਚ ਰਹਿੰਦੇ, ਉਹ 2 ਚ ਰਹਿੰਦੇ ਆ।
ਇਹ ਜੀ ਸਾਡੀ ਵਹੁਟੀ ਸੀ ਜਿਹੜੀ ਇਹ ਬਿਮਾਰ ਆ ਤੇ ਇਹ ਥੋੜਾ ਚਿਰ ਮਤਲਬ ਕਿ ਅਣਬਣ ਜਿਹੀ ਸੀਗੀ, 15 ਸਾਲ ਰਹੀ ਹੈ ਸਾਡੇ ਕੋਲੇ।
ਜੀ।
ਤੇ ਮੁੜ ਕੇ ਦੂਜਾ ਨਹੀਂ ਇਹ ਕਹਿੰਦੀ ਵੀ ਭੱਜ ਗਈ ਇਹ ਘਰੋਂ। ਮੈਂ ਘਰੇ ਹੈ ਨਹੀਂ ਸੀਗੀ ਤੇ ਮੁੰਡਾ ਕੰਮ ਤੇ ਗਿਆ ਸੀਗਾ ਤੇ ਬੱਚੇ ਸਕੂਲ ਸੀਗੇ। ਜਦੋਂ ਸਾਡਾ ਮੁੰਡਾ ਵੀ ਸਕੂਲ ਲੈ ਕੇ ਬੱਚੇ ਵੀ ਘਰੋਂ ਆਇਆ, ਘਰੇ ਆਇਆ ਤਾਂ ਉਹ ਚਾਬੀ ਸਾਨੂੰ ਫੜਾ ਗਈ ਆ ਤੇ ਗੁਆਂਢੀਆਂ ਨੂੰ, ਤੇ ਉਹ ਕਹਿੰਦੀ ਉਹ ਭੱਜ ਗਈ ਮੁੜ ਕੇ।
ਹੂੰ।
ਇਹ ਸੰਦੀਪ ਮੁੰਡੇ ਨਾਲ ਭੱਜੀ ਆ।
ਹੂੰ।
ਤੇ ਜਦੋਂ ਇਹ 4 ਮਹੀਨਿਆਂ ਤੋਂ, 4.5 ਮਹੀਨਿਆਂ ਤੋਂ ਪਰਸੋਂ ਆਈ ਸੀਗੀ ਤੇ ਆਪਦੇ ਘਰੇ।
ਹੂੰ।
ਉਹ ਕਹਿੰਦੀ ਮੇਰਾ ਜੀਅ ਨਹੀਂ ਲੱਗਦਾ ਤੇ ਮੈਂ ਘਰੇ ਵੀ ਜਾਣਾ ਆਪਦੇ। ਉਹ ਮੁੰਡੇ ਨੂੰ ਕਿਹਾ ਹੋਣਾ ਤੇ ਫਿਰ ਉਹ ਕਹਿੰਦੀ ਉਹ ਆ ਗਈ, ਭੱਜ ਵੀ ਉਧਰੋਂ ਵੀ ਭੱਜ ਕੇ ਆ ਗਈ 2 ਨੰਬਰ ਚੋਂ, ਡੋਗਰ ਬਸਤੀ ਚੋਂ ਖੱਬੇ ਹੱਥ। ਤੇ ਉਹ ਫਿਰ 2 ਕੁ ਦਿਨ ਤਾਂ ਵੇਖਿਆ ਨਹੀਂ ਉਹਨਾਂ ਨੇ ਤੇ ਅੱਜ ਫਿਰ ਸਾਡੇ ਮਾਰਕਟਾ ਹੀ ਕਰ ਗਏ ਉਹ।
ਘਰੇ ਆਏ ਸੀਗੇ?
ਹਾਂਜੀ, ਘਰੇ ਆਏ ਸੀਗੇ।
ਕੀ ਕੰਮ ਕਰਦੇ ਮੁੰਡੇ? ਕੌਣ, ਕਿੰਨੇ ਕੁ ਬੰਦੇ ਆਏ ਸੀ ਜੀ ਉਹ?
ਬੰਦੇ ਵਾਧੂ ਸੀਗੇ।
ਕਿਹਨੂੰ ਕਿਹਦੇ ਮਤਲਬ ਸੱਟਾਂ ਮਾਰ ਕੇ ਗਏ ਆ?
ਸੱਟਾਂ ਇੱਕ ਤਾਂ ਮੇਰੇ ਬੇਟੇ ਦੇ ਮਾਰ ਕੇ ਗਏ ਆ, ਇੱਕ ਆ ਵਹੁਟੀ ਦੇ ਮਾਰ ਕੇ ਗਏ ਆ ਜਿਹੜੀ
ਹੂੰ।
ਪਤਾ ਇਹਨਾਂ ਦਾ ਵਿਆਹ ਕਿੰਨਾ ਟਾਈਮ ਪਹਿਲਾਂ ਹੋਇਆ ਸੀ?
ਗਈ ਸੀਗੀ।
ਕਿੰਨੇ ਬੱਚੇ ਹੈਗੇ ਆ? ਤੁਹਾਡਾ ਬੇਟਾ ਕੀ ਕਰਦਾ ਸੀਗਾ?
ਇਹ ਦੋ, ਹਾਂਜੀ, ਸਾਡਾ ਬੇਟਾ ਕਰਦਾ ਸੀਗਾ ਵੀ ਆਪਣਾ ਸ਼ੋਰੂਮ 'ਚ ਲੱਗਾ ਸੀ ਵੀਕੇ ਦੇ।
ਇਹਨਾਂ ਦਾ? ਅੱਛਾ ਜੀ।
ਤੇ ਬਿਜਲੀ ਦਾ ਕੰਮ ਕਰਦਾ ਸੀਗਾ ਤੇ ਹਾਂਜੀ।
ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਇਹ 2007 ਦਾ ਸੀਗਾ ਵਿਆਹ
ਅੱਛਾ ਜੀ।
ਕਿੰਨੇ ਜਵਾਕ ਹੈ ਜੀ?
ਤੇ 15 16 ਸਾਲ।
ਬੱਚੇ ਕਿੰਨੇ ਸੀ ਉਹਨਾਂ ਨੂੰ?
ਤੇ ਹੁਣ ਹਾਲਤ ਕਿਵੇਂ ਹੈ ਜੀ ਦੋਵਾਂ ਜਣਾਂ ਜੀਆਂ ਦੀ?
ਦੋ ਬੱਚੇ। ਉਹ ਬੇਟਾ ਤਾਂ ਹੈ ਨਹੀਂ ਮੇਰਾ।
ਅੱਛਾ।
ਹਾਂਜੀ।
ਮਾਰਕੁੱਟ ਕਿਵੇਂ ਕੀਤੀ ਇਹਨਾਂ ਨੇ, ਕਾਹਦੇ ਨਾਲ?
ਮਾਰਕੁੱਟ ਕੀਤੀ ਔਰ ਡੰਡੇ ਲੈ ਕੇ ਆਏ। ਬੂਹਾ ਲਾਉਣ ਲੱਗੇ ਸੀ ਅਸੀਂ ਤੇ ਸਾਡਾ ਬੂਹਾ ਮਤਲਬ ਕਿ ਵੀ ਭੰਨਤਾ ਇਹਨਾਂ ਨੇ, ਵੀ ਭੰਨ ਕੇ ਤੇ ਵੜ ਗਏ ਅੰਦਰ। ਇਨਵੈਟਰ ਵੀ ਸੁੱਟਤਾ, ਸਭ ਕੁਛ ਹੀ ਸੁੱਟਤਾ।
ਕਿੰਨੇ ਕੁ ਬੰਦੇ ਸੀਗੇ?
ਵਾਹਵਾ ਜਣੇ ਸੀ ਜੀ।
ਤੇ ਪੁਲਿਸ ਨੂੰ ਮੌਕੇ ਤੇ ਫੋਨ ਕੀਤਾ ਜੀ ਫਿਰ ਉਦੋਂ?
ਸੰਦੀ ਹਾਂਜੀ, ਕੀਤਾ ਸੀ। ਉਹ ਉੱਥੇ ਵੀ ਲਿਖ ਕੇ ਲੈ ਕੇ ਗਏ ਆ, ਐਡਰੈਸ ਸਾਰਾ ਲਿਖ ਕੇ ਲੈ ਕੇ ਗਏ।
ਹੂੰ। ਕੀ ਮੰਗ ਕੀ ਹੈ ਤੁਹਾਡੀ? ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਹੀ ਕਰ।
ਮੰਗ ਕੀ ਕਰਦੇ ਆ, ਬੇਟਾ ਤਾਂ ਸਾਡਾ ਗਿਆ ਚਲਿਆ ਹਨਾ।
ਇਨਸਾਫ ਮਿਲਣਾ ਚਾਹੀਦਾ।
ਉਹ ਵੀ ਮੈਨੂੰ ਪਾਸੇ ਕਰਕੇ ਸੱਦਿਆ ਸੀਗਾ ਵੀ ਉਹਨਾਂ ਨੇ, ਡਾਕਟਰ ਨੇ, ਤੇ ਹੁਣ ਉਹਨਾਂ ਨੂੰ ਮਤਲਬ ਕਿ ਇੱਕ ਤਾਂ ਕਰਨਾ ਹੈ ਕੀਤੀ ਜਾਵੇ। ਇਹੀ ਸਾਡਾ ਕਮਾਉਣ ਵਾਲਾ ਸੀਗਾ।
ਸਮਾਨ ਵੀ ਭੰਨ ਗਏ ਸਾਰਾ?
ਭਾਈ, ਮੈਂ ਨਾ ਮਦਰ ਦੀ ਬਾਈਟ ਕਰੀ ਨਾ ਉਹਨਾਂ ਦੀ।
ਹਾਂਜੀ।
ਸਮਾਨ ਸਮੂਨ ਵੀ ਸਾਰਾ ਭੰਨ ਗਏ?
ਸਮਾਨ ਉਹ ਇਨਵੈਟਰ ਤੋੜ ਗਏ
ਆ ਜਾਓ।
ਘਰੇ ਕਮਾਈ ਵਾਲਾ ਇਹੀ ਸੀਗਾ ਜਿਹੜਾ ਮੁੰਡੇ?
ਨਹੀਂ, ਆਏ ਨਹੀਂ, ਆਏ ਨਹੀਂ ਜੀ, ਮੈਂ ਉੱਥੇ ਹੀ ਹਾਂ ਪ੍ਰੋਗਰਾਮ 'ਚ ਬੈਠ ਕੇ ਗਿਆ।
ਇਹ ਹੀ ਸੀ ਜੀ। ਮੇਰੀ ਪੈਨਸ਼ਨ ਆਉਂਦੀ ਹੈਗੀ ਆ, ਤਾਂ ਉਹਦੇ ਨਾਲ ਮਤਲਬ ਮਾੜਾ ਮੋਟਾ ਗੁਜ਼ਾਰਾ ਚੱਲਦਾ ਹੈਗਾ।
ਤੇ ਇਹਦੇ ਫਾਦਰ, ਇਹਦੇ ਮੁੰਡੇ ਦੇ?
ਮੁੰਡੇ ਦੇ ਫਾਦਰ ਬਿਜਲੀ ਬੋਰਡ ਸੀ, ਉਹਨਾਂ ਦੀ ਵੀ ਡੈਥ ਹੋ ਗਈ, 12-13 ਸਾਲ ਹੋ ਗਏ ਉਹਨਾਂ ਨੂੰ ਵੀ।
ਕੁਝ ਸਰ, ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਤੇ ਆਪਦੇ ਪਰਿਵਾਰ ਨਾਲ ਆਪਣੇ ਘਰ 'ਚ ਰਹਿ ਰਿਹਾ ਸੀਗਾ, ਤਾਂ ਫਿਰ ਉੱਥੇ ਸੰਦੀਪ, ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਹਮਲਾ ਕੀਤਾ, ਜਿਹੜੀ ਇਹਦੇ ਹੈੱਡ ਇੰਜਰੀ ਆ, ਸਿਰ ਸੱਟ ਲੱਗੀ ਹੈ, ਜਿਹਦੇ ਵਿੱਚ ਇਹਨਾਂ ਦੀ, ਪਰਮਿੰਦਰ ਜੀ ਦੀ, ਇਹਨਾਂ ਦੀ ਜਿਹੜੀ ਡੈਥ ਹੋ ਗਈ। ਇਹਨਾਂ ਦੀ ਉਮਰ 42 ਸਾਲ ਸੀ। ਇਹਨਾਂ ਦੀ ਵਾਈਫ ਜਿਹੜੀ ਉਹਦੀ ਉਮਰ 31 ਸਾਲ ਆ, ਉਹ ਜ਼ਖਮੀ ਹੈਗੇ ਆ। ਤੇ ਇਹਦਾ ਬੇਟਾ ਗੁਰਪ੍ਰੀਤ 14 ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ 17 ਸਾਲ।
ਸਰ, ਇਹ ਹੋਇਆ ਕੀ ਸੀਗਾ? ਕੀ ਮਾਮਲਾ ਕੀ ਸੀਗਾ, ਕਿਉਂ ਹੋਇਆ?
ਇਹ ਆਪਸੀ ਡਿਸਪਿਊਟ, ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀਮੈਰਿਜ ਹੋਈ ਸੀਗੀ, ਉਸ ਚੱਕਰ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਹੋਈ ਹੈ ਜੀ। ਅਜੇ ਪ੍ਰਾਇਮਰੀ ਇਨਫੋਰਮੇਸ਼ਨ ਇੰਨੀ ਆਈ ਆ, ਬਾਕੀ ਡਿਟੇਲ ਲੈਣੇ ਸੀ ਪਹਿਲਾਂ।
ਤੇ ਹਮਲਾਵਰ ਕਿੰਨੇ ਕੁ ਬੰਦੇ ਸੀ ਜੀ ਉਹ?
ਹਾਂਜੀ,
ਜਿਹੜੇ ਹਮਲਾ ਕਰਨਾ ਸੀ, ਕਿੰਨੇ ਕੁ ਬੰਦੇ ਇਹਨਾਂ ਕੋਲ ਮਾਰੇ?
ਮੈਨੂੰ ਅਜੇ ਤਾਂ ਤਿੰਨ ਬੰਦਿਆਂ ਬਾਰੇ ਦੱਸ ਰਿਹਾ ਜੀ, ਬਾਕੀ ਡਿਟੇਲ ਅੱਗੇ ਪਤਾ ਲੱਗ ਜੂ ਜੀ। ਇਹ ਪ੍ਰਾਇਮਰੀ ਇਨਫੋਰਮੇਸ਼ਨ ਹੈ। ਸਾਨੂੰ ਇਹ ਆ ਵੀ ਉਹਦੀ ਮੰਮਾ ਦੇ ਵੀ ਸੱਟ ਲੱਗੀ ਹੋਈ ਆ, ਉਹਨਾਂ ਕੋਲ ਵਿਚਾਰਿਆਂ ਕੋਲੇ ਪੈਸੇ ਵੀ ਨਹੀਂ ਹੈਗੇ ਤੇ ਉਹ ਪਰਚੀਆਂ ਵਗੈਰਾ ਉਹਨਾਂ ਨੂੰ ਮਿਲ ਗਈਆਂ ਹੈਗੀਆਂ। ਤੇ ਸਾਨੂੰ ਇਹ ਵੀ ਅਸੀਂ ਟੈਸਟ ਵਗੈਰਾ ਕਰਾ ਕੇ ਜੋ ਵੀ ਆ, ਤਾਂ ਉਹਨਾਂ ਦਾ ਬੱਚਿਆਂ ਦੇ ਕੋਲੇ ਵੀ ਨਹੀਂ ਕੋਈ ਬੈਠਾ। ਉਹ ਇਸ ਤਰ੍ਹਾਂ ਇਨਸਿਕਿਉਰਿਟੀ ਫੀਲ ਕਰ ਰਹੇ ਵੀ ਸਾਡੇ ਤੇ ਕੋਈ ਇੱਥੇ ਨਾ ਹਮਲਾ ਕਰ ਜੇ। ਰਿਸ਼ਤੇਦਾਰ ਵਗੈਰਾ ਬਾਘਾ ਪੁਰਾਣੇ ਤੋਂ ਚੱਲੇ ਹੋਏ ਤੇ ਹੁਣ ਅਸੀਂ ਕਰ ਰਹੇ ਹਾਂ ਸਾਰਾ ਕੁਛ। ਹੁਣ ਅਸੀਂ ਵਾਰਸ ਹਾਂ, ਅਸੀਂ ਇਹਨਾਂ ਦੇ ਵਾਰਸ ਹਾਂ, ਹੁਣ ਅਸੀਂ ਹਾਂ ਜੀ।
ਠੀਕ ਹੈ।